ਮੈਂ ਨਰੇਸ਼ ਲੂਥਰਾ, ਨਰੇਸ਼ ਜਿਊਲਰ ਵੱਲੋਂ ਅਤੇ ਆਪਣੀ ਅੱਚਲ ਮੰਦਰ ਸਭਾ ਵੱਲੋਂ ਅਤੇ ਲਾਈਨ ਕਲੱਬ ਬਟਾਲਾ ਸਮਾਇਲ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਪਰਮਾਤਮਾ ਇਹਨਾਂ ਦਾ ਨਵਾਂ ਸਾਲ ਕੁਛ ਭਰਿਆ ਲਿਆਵੇ, ਤੰਦਰੁਸਤੀ ਆਵੇ, ਪਰਮਾਤਮਾ ਸਭ ਤੇ ਮਿਹਰ ਰੱਖੇ, ਸਭ ਤੇ ਕਿਰਪਾ ਬਣਾਈ ਰੱਖੇ। ਇੱਕ ਵਾਰੀ ਫਿਰ ਨਰੇਸ਼ ਲੂਥਰਾ, ਨਰੇਸ਼ ਜਿਊਲਰ ਤੋਂ ਅਤੇ ਮੈਂ ਆਪਣੀ ਅੱਚਲ ਮੰਦਰ ਸਭਾ ਵੱਲੋਂ, ਆਪਣੀ ਲਾਈਨ ਕਲੱਬ ਬਟਾਲਾ ਸਮਾਇਲ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਪਰਮਾਤਮਾ ਸਭ ਦਾ ਨਵਾਂ ਸਾਲ ਖੁਸ਼ੀਆਂ ਭਰਿਆ ਲਿਆਵੇ, ਸਭ ਤੇ ਪਰਮਾਤਮਾ ਮਿਹਰ ਰੱਖੇ, ਕਿਰਪਾ ਬਣਾਈ ਰੱਖੇ। ਮੈਂ ਕਹਿੰਦਾ ਨਵਾਂ ਸਾਲ ਆਇਆ, ਸਾਰੇ ਪਿਛਲੇ ਗਿਲੇ ਸ਼ਿਕਵੇ ਲੋਕ ਭੁਲਾ ਕੇ ਅੱਗੋਂ ਖੁਸ਼ੀ ਨਾਲ ਚੱਲਣ, ਇੱਕ ਦੂਜੇ ਦੇ ਨਾਲ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਣ, ਜਿਹਦੇ ਵਿੱਚ ਸਭ ਨੂੰ ਇੱਕ ਦੂਜੇ ਤੋਂ ਖੁਸ਼ੀ ਹੀ ਖੁਸ਼ੀ ਮਿਲੇ। ਬੋਲ ਸ਼ੰਕਰ ਭਗਵਾਨ ਕੀ ਜੈ।